ਨਿਸ਼ਾਨ ਟਰਾਂਸਪੋਰਟ
ਨਿਸ਼ਾਨ ਟਰਾਂਸਪੋਰਟ ਤੇ ਓਟੀਟੀ ਟਰਾਂਸਪੋਰਟ ਵੱਲੋਂ ਹਰ ਇੱਕ ਜੱਫਾ ਦੋ ਸੌ ਡਾਲਰ ਦਾ ਹੋਊਗਾ। ਹਮਜ਼ਾ ਗੁੱਜਰ ਲੱਦੇ ਵਾਲੀ ਵੜੈਚ ਦਾ ਬੜਾ ਸ਼ਾਨਦਾਰ ਜੱਫਾ ਲਾਇਆ ਮੁੰਡੇ ਨੇ। ਯੰਗ ਕਬੱਡੀ ਕਲੱਬ ਦੇ ਹਰ ਇੱਕ ਜੱਫੇ ਦੇ ਵਾਸਤੇ ਦੋ ਸੌ ਡਾਲਰ ਹੋਣਗੇ। ਨਾ ਜੀਵਨ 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 ਤੇ ਸ਼ੀਲੂ, ਆ ਨੰਬਰ ਲਈ ਤਾੜੀਆਂ ਵੱਜਣੀਆਂ ਚਾਹੀਦੀਆਂ ਜ਼ੋਰਦਾਰ।
ਏ
ਗੱਲ ਕੀ ਬਣੂਗੀ? ਜੀਵਨ ਸ਼ੀਲੂ, ਜੀਵਨ ਸ਼ੀਲੂ, ਆ ਆ ਆ।
ਏ ਹੁੱਲੇ ਹੁਲਾਰੇ ਕਬੱਡੀ ਦੀ ਬੱਲੇ ਬੱਲੇ। ਆਓ ਸਾਹਮਣੇ ਕਬੱਡੀ।
ਯੋਗਦਾਨ ਇਸ ਟੀਮ ਦੇ ਲਈ। ਆਓ ਮਾਣੂਕਿਆਂ ਵਾਲਾ ਅਜੂਬਾ, ਪਤਲਾ ਪਤੰਗ ਜਿਹਾ ਸਰੀਰ ਹੈ, ਉੱਡੂ ਉੱਡੂ ਕਰਦੀ ਜਵਾਨੀ ਹੈ ਕਿ ਉੱਡੂ ਉੱਡੂ ਕਰੇ ਤੇਰੀ ਤੋਰ ਲਚਕੀਲੀ ਹੈ। ਆਓ ਉੱਡੂ ਉੱਡੂ ਕਰਦੀ ਜਵਾਨੀ ਖੇਡ ਮੈਦਾਨਾਂ ਦੇ ਵਿੱਚ ਮੁੰਡਾ ਕਹਿੰਦੇ ਐਨ ਬੱਲੇ ਬੱਲੇ ਕਰਵਾ ਰਿਹਾ ਹੈ। ਆਓ ਅਜੂਬੇ ਦੀ ਪਈ ਹੋਈ ਕਬੱਡੀ ਤੇ ਹੁਣ ਵੇਖਦੇ ਵੀ ਨਜ਼ਾਰਾ ਕਿਹੋ ਜਿਹਾ ਬਣਦਾ ਹੈ। ਹਲਕੇ ਜੇ ਟੱਚ ਦੇ ਨਾਲ ਹੀ ਧਾਵੀ ਨੇ ਇੱਕ ਹੋਰ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆਓ ਇੱਕ ਇੱਕ ਕਬੱਡੀ ਦਾ ਨਜ਼ਾਰਾ ਬਣਿਆ ਹੋਇਆ ਹੈ। ਅਜੂਬਾ ਖੇਡ ਕਬੱਡੀ ਦਾ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਤਿਆਰ ਹੈ। ਹੈਰੀ ਕਰਦੇ ਸਿਫਤ ਨੌਜਵਾਨ ਦੀ।
ਬਹੁਤ ਬਹੁਤ ਧੰਨਵਾਦ ਬਲਰਾਜ ਸਿੰਘ ਜੀ ਢਿੱਲੋਂ ਸਾਡੇ ਕੈਸ਼ੀਅਰ, ਦੋ ਸੌ ਡਾਲਰ ਜਿਹੜਾ ਪੁੱਜਦਾ ਕੀਤਾ ਪਹਿਲਾਂ ਉਹਨਾਂ ਨੇ ਜੱਫੇ ਦੇ ਲਈ, ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਦਾ ਅਯੂਬਾ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਹੁਣ ਕਹਿੰਦੇ ਵੀ ਕਲਸੀਆਂ ਵਾਲਾ ਏ ਵੇਖੋ, ਆਹ ਵੇਖੋ ਸਾਹਮਣੇ ਵੀ ਬੱਲੇ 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 ਹਵਾ ਹਵਾਈ।
ਰੈਂਬੋ ਰੈਂਬੋ
ਆਓ ਹੁਣ ਤਾਂ ਮਗਰ ਘੋੜੀਆਂ ਲਾ ਦਿਓ। ਮਾਣੂਕਿਆਂ ਵਾਲਾ,
ਰੈਂਬੋ ਸਿੱਧੂ ਜੀ, ਰੈਂਬੋ ਸਿੱਧੂ ਜੀ।
ਮਾਣੂਕਿਆਂ ਵਾਲਾ ਰੈਂਬੋ ਸਿੱਧੂ ਜੀ ਬੇਨਤੀ ਹੈ ਦੋ ਸੌ ਡਾਲਰ ਕਹਿੰਦੇ ਰੈਂਬੋ।
ਸਰਦਾਰ ਜੋਗਿੰਦਰ ਸਿੰਘ ਦੇ ਲਾਡਾਂ ਨਾਲ ਪਾਲੇ ਦਾ ਲੋਕੋ ਹੁਣ ਤੱਕ ਦਿੱਲੀ ਕੰਬਦੀ ਏ ਨਾ ਸੁਣ ਕੇ ਭਿੰਡਰਾਂ ਵਾਲੇ ਦਾ। ਇਧਰ ਅਗਲੀ ਰੇਡ, ਇਹਨੂੰ ਅਜੂਬਾ ਕਹਿੰਦੇ ਆ। ਸਾਹੋ ਵਾਲਾ ਤੇਰੇ ਜ਼ਿਲ੍ਹੇ ਦਾ ਖਿਡਾਰੀ, ਇਹਨੇ ਉੱਡ ਜਾਣਾ। ਪੁਆਇੰਟ ਜੀਵਨ ਦਾ, ਪੁਆਇੰਟ ਮਾਣੂਕੇ ਵਾਲੇ ਦਾ। ਅਗਲੀ ਰੇਡ।
ਕਬੱਡੀ ਖਿਡਾਰੀ ਲੋਕੀ ਖੜਖੜ ਵੇਖਣ, ਗੱਭਰੂ ਖੇਡਣ ਜਦੋਂ ਕਬੱਡੀ, ਟੱਚ ਹਲਕਾ ਲਾਉਂਦੇ ਸੰਦੀਪ ਜੱਸਾ ਤੇ ਲੱਭੀ ਧੂੜਾਂ ਪੱਟੀ ਜਾਂਦੇ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ ਦੁੱਲਾ ਲੱਖਾ ਤੇ ਕੁਲਜੀਤਾ। ਨਾ ਜੀਵਨ ਦੀ ਰੇਡ, ਸਪਾਈਡਰਮੈਨ ਖੇਡ ਕਬੱਡੀ ਦਾ ਆਹ ਰਾਏਕੋਟ ਦੇ ਏਰੀਆ ਦਾ ਕੋਸ਼ਿਸ਼ ਕਰਦਾ, ਪਰ ਆਹ ਹੈ ਜੀਵਨ, ਇਹ ਹੈ ਜੀਵਨ ਮਾਣੂਕੇ ਵਾਲਾ। ਇਹ ਵੱਡੀ ਪ੍ਰਾਪਤੀ ਖੇਡ ਕਬੱਡੀ ਦੀ ਹੈ। ਸਾਡੇ ਪਰਵਿੰਦਰ ਸਿੰਘ ਜੀ ਪਾਂਗਲੀ ਸਾਹਿਬ ਮੈਦਾਨ ਦੇ ਅੰਦਰ ਰਹੇ ਤੇ ਬਿੱਲਾ ਸਿੱਧੂ ਜੀ। ਲਾਓ ਸੁਲਤਾਨ ਦੀ ਕਬੱਡੀ ਤੋਂ ਬਾਅਦ ਇਹ ਅਜੂਬਾ ਹੈ ਖੇਡ ਕਬੱਡੀ ਦਾ। ਆਹ ਮੈਦਾਨ ਦੇ ਵਿੱਚ ਦੇਖਦੇ ਵੀ ਇਹ ਹੈ ਮਾਣੂਕੇ ਵਾਲਾ, ਮਾਣੂਕੇ ਵਾਲਾ ਆਹ ਕਰਦਾ ਮੁੰਡਾ ਕਮਾਲਾਂ, ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। ਇਹ ਮੁੱਠੀ ਭਰ ਸਰੀਰ ਹੈ।
ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਜੂਬਾ ਆ ਗਿਆ ਮਾਣੂਕੇ ਗਿੱਲਾਂ ਦਾ। ਜਿਹੜੇ ਜਿਹੜੇ ਇਸ ਨੌਜਵਾਨ ਦੀ ਖੇਡ ਨੂੰ ਪਿਆਰ ਕਰਦੇ ਆ ਬਾਈ ਇੱਕ ਵਾਰ ਤਾੜੀਆਂ ਮਾਰ ਕੇ ਦੱਸ ਦਿਓ।
ਦੁਨੀਆ ਦੇ ਟਾਪਰ ਮੱਲਾਂ ਦੇ ਵਿੱਚ ਨਾਮ ਬਣ ਗਿਆ ਹੈ, ਵੱਡਾ ਖਿਡਾਰੀ ਬਣਿਆ ਹੋਇਆ ਹੈ ਅਜੂਬਾ ਸਾਡੀ ਖੇਡ ਕਬੱਡੀ ਦਾ। ਪਰ ਹੁਣ ਵੇਖਦੇ ਵੀ ਕੌਣ ਦੁੱਤ ਕਰਦਾ ਹੈ। ਲਓ ਪੁਆਇੰਟ ਧਾਵੀ ਨੂੰ ਦਿੱਤਾ ਗਿਆ ਹੈ। ਜੱਸਾ ਬਰਾੜ ਸਾਡਾ ਵੀਰ ਕਿੰਗਡਮ ਟੀਮ।
ਕੋਸ਼ਿਸ਼ ਕਰਦਾ ਹੈ ਜੀਵਨ ਦੀ ਰੇਡ, ਹੈਰੀ ਬਨਪੌਰਾ ਦੇ ਬੋਲ।
ਲਓ ਦੇਖੋ ਸਾਹਮਣੇ ਵੀ ਮਾਣੂਕੇ ਦੀ ਧਰਤੀ ਦਾ ਕਬੱਡੀ ਦਾ ਅਜੂਬਾ ਆ ਗਿਆ। ਅੱਜ ਤਾੜੀਆਂ ਵੱਜੀਆਂ ਵੀ ਮੌਂਟਰੀਅਲ ਦੇ ਵਿੱਚ ਜੀਵਨ ਕਬੱਡੀਆਂ ਪਾ ਰਿਹਾ ਤੇ ਸਾਹਮਣੇ ਵੇਖਦੇ ਵੀ ਦੁਨੀਆ ਦੀ ਸੁਪਰਸਟਾਰ ਜਾਫਲੈਨ ਹੈ। ਲਓ ਪਈ ਹੋਈ ਕਬੱਡੀ ਇਸ ਨੌਜਵਾਨ ਖਿਡਾਰੀ ਦੀ, ਪਤਲਾ ਜਿਹਾ ਬਦਨ ਮੁੰਡੇ ਦਾ ਰਬੜ ਵਾਂਗ ਲਚਕੀਲਾ ਏ। ਇਹ ਕਹਿੰਦੇ ਵੀ ਹੁਣ ਇੱਕ ਵਾਰੀ ਨਿਕਲ ਗਿਆ ਫੇਰ ਹੱਥ ਨਹੀਂ ਆਉਂਦਾ, ਭਾਵੇਂ ਪਿੱਛੇ ਘੋੜੀਆਂ ਨਾ ਦਿਓ। ਜੀਵਨ ਜੀਵਨ ਤੇ ਦੂਸਰੇ ਪਾਸੇ ਮਨੀਸ਼। ਆਓ ਤਾੜੀਆਂ ਵੱਜੀਆਂ ਵੀ ਮਾਣੂਕੇ ਵਾਲਾ ਪਤਲਾ ਪਤੰਗ ਜਿਹਾ ਆਪਣੀ ਟੀਮ ਦੇ ਹਿੱਸੇ ਕੰਗ ਦਾ ਵਾਧਾ ਕਰਦਾ ਹੋਇਆ। ਓਵਨ।
ਦੂਜੇ ਸੈਮੀਫਾਈਨਲ ਦੀਆਂ ਟੀਮਾਂ ਵੀ ਜਲਦੀ ਨਾਲ ਖੇਡ ਮੈਦਾਨ ਵੱਲ ਆ ਜਾਣ। ਜੀਵਨ ਮਾਣੂਕੇ ਗਿੱਲਾਂ ਵਾਲਾ, ਲਚਕਦਾਰ ਸਰੀਰ ਹੈ, ਹਲਕਾ ਸਰੀਰ, ਮੁੰਡਾ ਹੱਦ ਕਰੀ ਜਾਂਦਾ ਏ, ਆਪਣੇ ਸਰੀਰ ਨਾਲੋਂ ਵੱਧ ਕਰੀ ਜਾਂਦਾ ਏ। ਐਵੇਂ ਨਹੀਂ ਰਾਜੇ ਖੇਲੇ ਨੇ ਕਲਮਾਂ ਲਿਖੀਆਂ ਇਸ ਖਿਡਾਰੀ ਲਈ, ਸ਼ਬਦ ਲਿਖੇ ਇਸ ਖਿਡਾਰੀ ਲਈ। ਆਹ ਦੇਖੋ ਜੀਵਨ ਮਾਣੂਕੇ ਗਿੱਲਾਂ ਵਾਲਾ ਤੇ ਬਲਵੀਰ ਸਿੰਘ ਨਿੱਜਰ ਜੀ ਇਸ਼ਾਰਾ ਕਰ ਰਹੇ ਆ। ਉਧਰ ਬਿੱਲਾ ਸਿੱਧੂ ਜੀ ਭੇਟਾਂ ਪਿੰਡ, ਨਾਲ ਦੀ ਨਾਲ ਰਾਣਾ ਸਿੱਧੂ ਜੀ ਸਰਦਾਰੀ।
ਮੌਂਟਰੀਅਲ ਦੀ ਧਰਤੀ ਹੈ, ਆਹ ਦੁਨੀਆ ਨਜ਼ਾਰੇ ਮਾਣ ਰਹੀ ਹੈ। ਉਧਰ ਸਾਡੇ ਪਾਂਗਲੀਆ ਸਾਹਿਬ ਖੁਸ਼ ਹੈ, ਇਧਰ ਰਾਜਵਿੰਦਰ ਕੂਨਰ, ਉਧਰ ਜਸਵਿੰਦਰ ਸ਼ੋਕਰ, ਜੁਝਾਰ ਸ਼ੋਕਰ, ਹਰਜਿੰਦਰ ਸਿੰਘ ਸੰਘੇੜੇ ਦਾ ਗੁਰਮੁਖ ਪੱਪੂ ਤੇ ਗਿੱਲ ਟਰੱਕ ਟ੍ਰੇਲਰ ਪੇਰ ਦੇ ਇੰਦਰਜੀਤ ਗਿੱਲ ਤੇ ਨਵੀਂ ਗਿੱਲ ਉਹਨਾਂ ਦੀ ਐਨ ਕਹਿੰਦੇ ਟੀਮ ਟਾਪ ਦਾ ਪ੍ਰਦਰਸ਼ਨ। ਸਮਾਰਟ ਵੇ ਟਰੱਕਿੰਗ ਵਾਲੇ ਇਸ ਟੀਮ ਦੇ ਵੱਡੇ ਸਪਾਂਸਰਾਂ ਦੇ ਤੌਰ ਤੇ ਨਾਮ ਹੈ, ਉਹਨਾਂ ਦਾ ਧੰਨਵਾਦ ਹੈ। ਔਰ ਰੇਡ ਪਾਉਣ ਲਈ ਨੌਜਵਾਨ ਜੀਵਨ ਫੇਰ ਫੇਰ
ਮਾਣੂਕੇ ਗਿੱਲਾਂ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ। ਨਿਹਾਲ ਸਿੰਘ ਵਾਲੇ ਦਾ ਏਰੀਆ, ਇੱਕ ਮਾਣੂਕੇ ਸੰਧੂ ਜਿਹਨੇ ਜਗਰਾਉਂ ਇਲਾਕੇ ਦਾ ਪਿੰਡ ਹੈ, ਪਰ ਆਹ ਨੌਜਵਾਨ ਆਹ ਦੋ ਪਿੰਡ ਮਸ਼ਹੂਰ ਕੀਤੇ ਆ। ਸ਼ੋਕਰ ਸਾਹਿਬ, ਇਹ ਤਾਂ ਐਦਾਂ ਹੋ ਗਿਆ ਜਿਵੇਂ ਬਲੈਕ ਆਈਸ ਤੋਂ ਟਰੱਕ ਜੈਕ ਨਾਈਫ ਨਹੀਂ ਕਰਦਾ ਹੁੰਦਾ, ਐਦਾਂ ਪੈਰ ਉਖੜ ਗਿਆ।
ਤੇ ਪ੍ਰੀਤਮ ਸੈਣੀ ਉਹਨਾਂ ਦਾ ਧੰਨਵਾਦ ਹੈ। ਲੈ ਵੀ ਇਕਬਾਲ ਜੀਵਨ ਆ ਗਿਆ, ਕਰਦੇ ਗੱਲ ਗੱਭਰੂ ਦੀ।
ਜੀਵਨ ਆ ਗਿਆ ਆ ਇਸ ਸਮੇਂ ਮਾਣੂਕੇ ਗਿੱਲਾਂ ਵਾਲਾ ਜੀਵਨ ਕਹਿੰਦੇ ਯੰਗ ਦੀ ਟੀਮ ਦੀ ਤਰਫੋਂ ਕਬੱਡੀ ਪਾ ਰਿਹਾ। ਉਧਰ ਯੂਨਾਈਟਿਡ ਬਰੈਂਪਟਨ ਦੇ ਚਾਰ ਨੇ, ਆ ਸ਼ੀਲੂ ਦਾ ਵੀਰ ਛੇੜ ਲਿਆ। ਹੁਣ ਜੀਵਨ ਫੜਿਆ ਜਾਊ ਕਿ ਨਹੀਂ, ਤਾਰੀ ਭੱਜੂ ਕਿ ਨਹੀਂ, ਜਫਾਕੀ ਦੇ ਹਿੱਸੇ ਇੱਕ ਪਾਸੇ ਜੀਵਨ ਤੇ ਮਨੀਸ਼। ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਨੰਬਰ ਗੋਲਡੀ ਜੀ, ਧਾਲੀਵਾਲ ਸਾਹਿਬ, ਪੱਤਣ ਸਾਹਿਬ, ਨੰਬਰ ਜੀਵਨ ਦੇ ਹਿੱਸੇ।